ਲਓ ਵੀ ਮਿੱਤਰੋ, ਵੀਡੀਓ ਧਿਆਨ ਨਾਲ ਦੇਖਿਓ। ਬਹੁਤ ਵੀਰਾਂ ਦੇ ਕਮੈਂਟ ਆਉਂਦੇ ਸੀ ਬਾਈ, ਕਹਿੰਦੇ ਯਾਰ ਜੇ ਬਿਨਾਂ ਨਕਸ਼ੇ ਤੋਂ ਆਪਾਂ ਰੂਮ ਦੇ ਵਿੱਚ ਬਕਸੇ ਲਾਉਣੇ ਹੋਣ ਤਾਂ ਆਪਾਂ ਕਿਸ ਤਰ੍ਹਾਂ ਲਾਈਏ, ਜੇ ਆਪਾਂ ਖਰਚਾ ਘਟਾਉਣਾ ਹੋਵੇ ਵੀ ਘੱਟ ਤੋਂ ਘੱਟ ਆਪਾਂ ਬਕਸੇ ਲਾਉਣੇ ਹੋਣ, ਵੀ ਕਹਿਣ ਦਾ ਭਾਵ ਆਪਾਂ ਸਿੰਗਲ ਬਕਸਾ ਲਾਉਣਾ ਹੋਵੇ, ਉਹ ਆਪਾਂ ਕਿੱਥੇ ਲਾਈਏ ਬੈੱਡਰੂਮ ਦੇ ਵਿੱਚ। ਤੇ ਆਪਾਂ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਆਪਾਂ ਕੋਈ ਬਾਹਲੇ ਵੱਡੇ ਮਿਸਤਰੀ ਤਾਂ ਹੈ ਨਹੀਂ। ਬਾਹਲੇ ਵੀਰ ਕਮੈਂਟ ਕਰਨਗੇ ਵੀ ਬਾਈ ਤੈਨੂੰ ਇੰਨਾ ਕਿੰਨਾ ਕੁ ਪਤਾ। ਬਾਈ ਵਾਕਈ ਅਸੀਂ ਸਿੱਖੀ ਜਾਂਦੇ ਹਾਂ, ਹਾਲੇ ਸਾਰੀ ਉਮਰ ਸਿੱਖਦੇ ਹੀ ਰਹਾਂਗੇ। ਆਹ ਦੇਖੋ ਬਾਈ, ਆਪਣੇ ਇੱਧਰ ਬੈੱਡ ਲੱਗਣੇ ਹੈਗੇ। ਬੈੱਡ ਦੇ ਆਪਾਂ ਸਾਈਡ ਤੇ ਦੋਨਾਂ ਪਾਸੇ ਆ ਬਾਕਸ ਜਿਹੜੇ ਲਾਏ ਹੋਏ ਹੈਗੇ 9-3 ਦੇ, ਕਿਉਂਕਿ ਇਹ ਆਪਾਂ ਜਿਹੜਾ ਕੰਮ ਕੀਤਾ ਇਹ ਕੋਠੀ ਦੇ ਵਿੱਚ ਸਾਰਾ ਨਕਸ਼ੇ ਦੇ ਹਿਸਾਬ ਨਾਲ ਕੀਤਾ। ਜੇ ਤੁਸੀਂ ਬਾਈ ਨਕਸ਼ੇ ਤੇ ਲਾ ਲਓ ਚਾਹੇ ਬਿਨਾਂ ਨਕਸ਼ੇ ਤੋਂ ਲਾ ਲਓ ਜੇ, ਪਰ ਜਿਹੜੇ ਬੈੱਡ ਵਾਲੇ ਬੋਰਡ ਲੱਗਣੇ ਆ ਉਹ ਸੇਮ ਹੀ ਲੱਗਣੇ ਆ। ਤੁਸੀਂ ਬਈ ਦੀਵਾਰ ਦਾ ਸੈਂਟਰ ਕਰ ਲੈਣਾ ਜਿੱਥੇ ਆਪਾਂ ਬੈੱਡ ਲਾਉਣੇ ਆ। ਜੇ ਉਹਦੇ ਵਿੱਚ ਕੋਈ ਕਪਬੋਰਡ ਜਾਂ ਕੋਈ ਗੇਟ ਆ, ਤੁਸੀਂ ਉਹਨੂੰ ਛੱਡ ਕੇ ਜਿੰਨੀ ਜਗ੍ਹਾ ਦੇ ਵਿੱਚ ਬੈੱਡ ਲਾਉਣੇ ਆ, ਤੁਸੀਂ ਉਹਨੂੰ ਪ੍ਰੋਪਰ ਮਿਣ ਲੈਣਾ। ਉਹਨੂੰ ਮਿਣਤੀ ਕਰਕੇ ਉਹਦਾ ਸੈਂਟਰ ਕਰਕੇ 45 ਇੰਚ ਖੱਬੇ ਪਾਸੇ, 45 ਇੰਚ ਸੱਜੇ ਪਾਸੇ ਬਾਈ ਤੁਸੀਂ ਦੋ ਬਾਕਸ ਲਾ ਦਿਓ। ਚਾਹੇ ਤੁਸੀਂ ਬਕਸੇ 9-3 ਦੇ ਲਾ ਲਓ, ਚਾਹੇ ਤੁਸੀਂ ਮੇਰਾ ਬਾਈ ਬਕਸੇ ਉਹ 5-5 ਦੇ ਲਾ ਲਓ, ਤੁਹਾਡਾ ਹਿਸਾਬ ਕਿਤਾਬ ਹੈ। ਦੋਨਾਂ ਦੇ ਵਿੱਚ ਸੁੱਚਾਂ ਜਿਹੜੀਆਂ ਸੇਮ ਹੀ ਲੱਗਦੀਆਂ, 8 ਮਡੂਲ ਹੀ ਹੁੰਦੇ ਆ। ਉਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਸਿੰਗਲ ਬਕਸੇ ਦੀ। ਜੇ ਆਪਾਂ ਸਿੰਗਲ ਬਕਸਾ ਲਾਉਣਾ ਵੀ ਖਰਚਾ ਘਟਾਉਣਾ ਹੈ, ਉਹ ਬਾਈ ਤੁਸੀਂ 8 ਸੀ ਦਾ ਬਕਸਾ ਲਾ ਸਕਦੇ ਹੋ। ਉਵੇਂ ਜਿਵੇਂ ਕੰਧ ਦਾ ਸੈਂਟਰ ਕਰ ਲਓ, ਸੈਂਟਰ ਕਰਕੇ ਸੈਂਟਰ ਤੋਂ ਤੁਸੀਂ ਜਿਹੜੇ ਪਾਸੇ ਗੇਟ ਹੈ, ਐਂਟਰੀ ਵਾਲੇ ਪਾਸੇ ਬਕਸਾ ਰੱਖ ਲਓ। ਜਿੱਧਰ ਦੀ ਆਪਾਂ ਜ਼ਿਆਦਾ ਉੱਠਦੇ ਬਹਿੰਦੇ ਆ, ਉਧਰ ਦੀ ਆਪਾਂ ਨੂੰ ਸੁੱਚਾਂ ਛੱਡਣੀਆਂ ਸੌਖੀਆਂ ਰਹਿੰਦੀਆਂ ਨੇ। 45 ਇੰਚ ਤੋਂ ਬਾਈ ਜਿਵੇਂ ਹੁਣ ਇਹਦਾ ਖੱਬੇ ਪਾਸੇ ਗੇਟ ਹੈ, ਇਹਨੂੰ ਖੱਬੇ ਪਾਸੇ ਆਪਾਂ ਬਕਸਾ ਚਾਹੇ ਉਹ 2.5 ਫੁੱਟ ਤੇ ਲਾ ਲਓ। ਇਹ 2.5 ਫੁੱਟ ਤੇ ਲਾਏ, ਤੁਹਾਨੂੰ ਐਂ ਲੱਗਦਾ ਵੀ ਆਪਣੀ ਢੂਹ ਪੁਰਾਣਾ ਮਾਡਲ ਬੈੱਡ ਹੈ ਵੀ ਉੱਚੀ ਹੈ, ਤੁਸੀਂ ਉਹਨੂੰ 4.5 ਫੁੱਟ ਤੇ ਲਾ ਲਓ, ਉੱਚਾ ਲਾ ਲਓ। 45 ਇੰਚ ਤੇ ਤੁਸੀਂ ਉਹਨੂੰ ਜੇ ਲਾਓਗੇ, ਸੈਂਟਰ ਤੋਂ 45 ਇੰਚ ਛੱਡ ਕੇ ਬਾਈ ਆਪਣੇ ਬੈੱਡ ਦੇ ਜਮਾਂ ਨਾਲ ਆ ਜਾਊਗਾ, ਸਹੀ ਆ ਜਾਊਗਾ। ਜੇ ਤੁਸੀਂ ਸਿੰਗਲ ਬਕਸਾ ਲਾਉਣਾ, ਉਹਦੇ ਨਾਲ ਆਪਣਾ ਖਰਚਾ ਘੱਟ ਜਾਊਗਾ। ਜਿਵੇਂ ਹੁਣ ਆਪਾਂ ਇਹ ਦੋ ਸ਼ੀਟਾਂ ਵੀ ਡਬਲ ਹੋ ਗਈਆਂ, ਉਹ 12 ਮਡੂਲ ਬਾਕਸ ਹੋ ਜਾਊਗਾ ਬਾਈ, ਇਹ 16 ਮਡੂਲ ਹੋ ਜਾਣਗੇ। ਉਸ ਤੋਂ ਬਾਅਦ ਆਪਾਂ ਜਿਵੇਂ ਐਂਟਰੀ ਤੇ ਇਹਦੇ ਆਪਾਂ 5-3 ਦਾ ਲਾਇਆ, ਤੁਸੀਂ ਉੱਥੇ 3-3 ਦਾ ਬਾਕਸ ਲਾ ਸਕਦੇ ਹੋ, ਡਬਲ ਮਡੂਲ ਲਾ ਲਓ ਜੇ ਇੱਕ ਇੰਡੀਕੇਟਰ ਪਾਉਣਾ ਹੈ। ਜੇ ਹੋਰ ਘਟਾਉਣਾ ਬਾਈ, ਸਿੰਗਲ ਮਡੂਲ ਵਾਲੀ ਵੀ ਸ਼ੀਟ ਆਉਂਦੀ ਹੈ, ਤੁਸੀਂ ਇਕੱਲੀ ਟੂ ਵੇ ਸੁੱਚ ਲਾ ਲਓ। LCD ਵਾਲਾ ਬਾਕਸ ਆਪਾਂ ਇੱਥੇ 8 ਸੀ ਦਾ ਲਾਇਆ, ਇਹ ਵੀ ਤੁਸੀਂ 5-3 ਦਾ ਵੀ ਲਾ ਸਕਦੇ ਹੋ। ਇੱਕ ਪਲੱਗ ਲਾ ਕੇ ਜੇ ਤੁਸੀਂ ਕੰਮ ਲੈਣਾ, ਇੱਕ 2 ਪਿੰਨ ਪਲੱਗ ਲਾ ਲਓ ਇਹ ਤੇ ਇੱਕ ਕੇਬਲ ਵਾਲੀ ਡੰਮੀ ਪਾ ਕੇ ਉੱਥੋਂ ਦੀ ਆਪਣੀ ਵਾਇਰ ਨਿਕਲ ਆਉਂਦੀ ਹੈ। ਇਹਦਾ ਸਾਈਜ਼ ਆਪਾਂ ਬਾਈ 42 ਇੰਚ ਰੱਖਿਆ ਗਾ। ਜੇ ਤੁਸੀਂ ਲੱਕੜ ਦਾ ਕੰਮ ਵਗੈਰਾ ਨਹੀਂ ਕਰਾਉਣਾ, ਸਿੰਪਲ ਤੇ ਘੱਟ ਖਰਚਾ ਕਰਨਾ, ਤੁਸੀਂ 37 ਇੰਚ ਰੱਖ ਸਕਦੇ ਹੋ। ਜਿਹੜਾ ਐਂਟਰੀ ਵਾਲਾ ਆਹ 5-3 ਦਾ ਤੁਸੀਂ ਬਕਸਾ ਦੇਖਿਆ, ਇਹਦਾ ਆਪਾਂ 4 ਫੁੱਟ ਸਾਈਜ਼ ਰੱਖਿਆ। ਆਹ ਆਪਣਾ ਹੈਗਾ ਬਈ 1.5 ਫੁੱਟ ਤੇ। ਹੁਣ ਬਾਹਲੇ ਵੀਰ ਆਖਣਗੇ ਬਾਈ ਖਰਚਾ ਕਿੱਥੇ ਘੱਟ ਗਿਆ, ਤੂੰ ਤਾਂ ਆਹ ਰੂਮ 'ਚ ਬਾਹਲੇ ਬਾਕਸ ਲਾ ਤੇ। ਬਾਈ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਇਹਦਾ ਜਿਹੜਾ ਸਾਰਾ ਕੰਮ ਆਪਾਂ ਨਕਸ਼ੇ ਦੇ ਹਿਸਾਬ ਨਾਲ ਕੀਤਾ। ਬਾਈ ਕਹਿੰਦਾ ਵੀ ਨਕਸ਼ੇ ਦੇ ਹਿਸਾਬ ਨਾਲ ਆਪਾਂ ਬਾਕਸ ਲਾਉਣੇ ਆ, ਨਾ ਹੀ ਆਪਾਂ ਰੂਮ ਦੇ ਵਿੱਚ ਤੁਹਾਨੂੰ ਅੱਗੇ ਦਿਖਾਉਣੇ ਇਹਦੇ ਵਿੱਚ ਕੋਈ ਆਪਾਂ ਡੱਬੀ ਲਾਈ ਹੈ। ਇਕੱਲੀ ਆਪਾਂ ਏਸੀ ਵਾਲੀ ਕੰਧ ਤੇ ਡੱਬੀ ਲਾਈ ਹੈ ਇੱਕ, ਬਾਕੀ ਸਾਰਾ ਕੰਮ ਇਹਦਾ ਆਪਾਂ ਝਿਰੀਆਂ ਮਾਰੀਆਂ ਨੇ। ਲੈਂਟਰ ਦੇ ਵਿੱਚ ਵੀ ਬਾਹਲੀ ਪਾਈਪ ਨਹੀਂ ਪਾਈ, ਨਾ ਹੀ ਕੋਈ ਇਹਦੇ ਵਿੱਚ ਫੈਨ ਬਾਕਸ ਪਾਇਆ, ਕਿਉਂਕਿ ਬਈ ਇਹਦੇ ਵਿੱਚ ਸਾਰੀ ਡਾਊਨ ਸੀਲਿੰਗ ਹੈ। ਇਸ ਕਰਕੇ ਤੁਹਾਨੂੰ ਆਪਾਂ ਇੱਕ ਵਾਰੀ ਦੁਬਾਰਾ ਤੋਂ ਫੇਰ ਦੱਸ ਦਿੰਦੇ ਵੀ ਜੇ ਤੁਸੀਂ ਘੱਟ ਖਰਚਾ ਕਰਨਾ, ਤੁਸੀਂ 8 ਸੀ ਦਾ ਬਕਸਾ ਲਾ ਸਕਦੇ ਹੋ ਬੈੱਡ ਵਾਲੇ ਪਾਸੇ ਇੱਕ, ਇੱਕ 3-3 ਦਾ ਲਾ ਲਓ। ਐਂਟਰੀ ਦੇ ਜੇ 5-3 ਦਾ ਨਹੀਂ ਲਾਉਣਾ ਤੇ ਜਿਹੜਾ ਤੁਸੀਂ ਆਪਣਾ LCD ਵਾਲਾ ਲਾਉਣਾ, ਉੱਥੇ ਤੁਸੀਂ 5-3 ਦਾ ਲਾ ਲਓ, ਉਹ ਵੀ ਛੋਟਾ ਹੋ ਜਾਊਗਾ। ਤੇ ਲਾਉਣ ਦਾ ਹਿਸਾਬ ਕਿਤਾਬ ਉਹਦਾ ਉਹੀ ਹੈ ਵੀ ਤੁਸੀਂ ਜਿਹਦੇ ਕੰਧ ਤੇ ਬੈੱਡ ਲਾਉਣੇ ਆ, ਉਹਦਾ ਸੈਂਟਰ ਕਰਕੇ ਉਹ ਤੋਂ ਸੈਂਟਰ ਤੋਂ ਜਿਹੜੇ ਪਾਸੇ ਆਪਣੀ ਐਂਟਰੀ ਆ ਉਧਰ ਬਾਈ 45 ਇੰਚ ਤੇ ਤੁਸੀਂ ਬਕਸਾ 8 ਸੀ ਦਾ ਲਾ ਸਕਦੇ ਹੋ, 45 ਇੰਚ ਜਗ੍ਹਾ ਛੱਡ ਕੇ। ਦੂਜਾ ਤੁਸੀਂ 90 ਇੰਚ ਛੱਡ ਕੇ ਲਾ ਸਕਦੇ ਹੋ। ਤੇ ਬਾਕੀ ਬਾਈ ਤੁਹਾਨੂੰ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਕਰਿਓ। ਮਿਲਦੇ ਹਾਂ ਬਾਈ ਨਵੇਂ ਕੰਮ ਤੇ ਨਵੀਂ ਵੀਡੀਓ ਨਾਲ ਬਾਈ। ਤੇ ਇਸ ਤਰ੍ਹਾਂ ਦੇ ਬਾਈ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਮੇਰਾ ਵੀ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਸਾਰੇ।